ਪਠਾਨਕੋਟ ਦੇ ਰਹਿਣ ਵਾਲੇ ਹਾਂ ਅਸੀਂ, ਸਵੇਰ ਦੇ 8:30 ਵਜੇ ਦੇ ਚੱਲੇ ਹਾਂ।
ਕਹਿੰਦੇ ਜੀ ਪੈਸੇ ਇੱਦਾਂ ਨਹੀਂ ਵਾਪਸ ਦੇਣੇ, ਪਹਿਲੇ ਡਾਕਟਰ ਸਾਹਿਬ ਨਾਲ ਅੰਦਰ ਮਿਲ ਲਓ ਇੱਕ ਵਾਰੀ। ਇੱਕ ਵਾਰੀ ਮੈਂ ਕਿਹਾ ਜੀ ਮੈਂ ਕਿਉਂ ਮਿਲਣਾ, ਪੈਸੇ ਜਦ ਮੈਂ ਕਾਊਂਟਰ 'ਤੇ ਦਿੱਤੇ ਅਸੀਂ ਸਾਡੇ ਮੇਰੇ ਬ੍ਰਦਰ ਲਾ ਨੇ, ਤੁਸੀਂ ਇੱਥੇ ਪੈਸੇ ਵਾਪਸ ਕਰੋ ਇਹਨਾਂ ਦੇ।
ਪਠਾਨਕੋਟ ਦੇ ਰਹਿਣ ਵਾਲੇ ਹਾਂ ਅਸੀਂ, ਸਵੇਰ ਦੇ 8:30 ਵਜੇ ਦੇ ਚੱਲੇ ਹਾਂ। ਬ੍ਰੇਨ ਦਾ ਆਪਰੇਟ ਹੋਇਆ, ਬ੍ਰੇਨ ਦਾ ਆਪਰੇਟ ਹੋਇਆ। ਮੁੜ ਕੇ ਫਿਰ ਉਹਨਾਂ ਕਿਹਾ ਵੀ ਐਮਆਰਆਈ ਕਰਵਾ ਕੇ। ਅਸੀਂ ਕਦੋਂ ਦੇ ਬੈਠੇ ਹਾਂ, ਮੈਂ ਦੋ ਤਿੰਨ ਵਾਰੀ ਉੱਠ ਕੇ ਵੀ ਗਈ ਹਾਂ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ। ਤੁਸੀਂ ਜਲਦੀ ਮੇਰੀ ਵਾਰੀ ਲਿਆਓ। ਬਸ ਥੋੜ੍ਹੀ ਦੇਰ, ਥੋੜ੍ਹੀ ਦੇਰ ਇੰਝ ਹੀ ਕਰੀ ਜਾਂਦੇ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ।
ਪ੍ਰੋਬਲਮ ਹੈ ਜੀ, ਮੈਂ ਤਾਂ ਇੱਥੇ ਕੋਈ 20 ਕੁ ਮਿੰਟ, ਅੱਧਾ ਘੰਟਾ ਪਹਿਲੇ ਹੀ ਆਇਆ ਵਾਂ। ਇਹ ਇੱਥੇ ਆਏ ਹੋਏ 12:15 ਵਜੇ ਦੇ। ਇਹਨਾਂ ਟੈਸਟ ਕਰਾਉਣਾ ਸੀ ਬ੍ਰੇਨ ਦਾ। ਇਹਨਾਂ ਦੀ ਕੋਈ 15-20 ਦਿਨ ਪਹਿਲੇ ਸਰਜਰੀ ਹੋਈ ਹੈ, ਕਾਫੀ ਸੀਰੀਅਸ ਨੇਚਰ ਦੀ ਸਰਜਰੀ ਸੀਗੀ। ਤਾਂ ਡਾਕਟਰ ਨੇ ਕਿਹਾ ਸੀ ਕਿ ਇਹਦਾ ਕਰਾਓ, ਫਿਰ ਇਹਨਾਂ ਦੀ ਜਿਹੜੀ ਆ ਰੇਡੀਓ ਥੈਰੇਪੀ ਹੋਣੀ ਆ, ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਐਮਆਰਆਈ ਹੋਣੀ ਸੀ ਬ੍ਰੇਨ ਦੀ, ਐਮਆਰਆਈ ਕੰਟਰਾਸਟ ਕਹਿੰਦੇ ਉਹਨੂੰ। ਤੇ ਇੱਥੇ ਜਦੋਂ ਆ ਕੇ ਪੁੱਛਿਆ ਕਿ ਇੰਨੀ ਦੇਰ ਕਿਉਂ ਲੱਗ ਰਹੀ ਹੈ ਜੀ, ਕਹਿੰਦੇ ਹੁਣੇ ਹੁਣੇ ਹੁਣੇ। ਮੈਂ ਕਿਹਾ ਤੁਸੀਂ ਪੈਸੇ ਰਿਫੰਡ ਦਿਓ ਜਿਹੜਾ 9000 ਰੁਪਏ ਇਹਨਾਂ ਨੇ ਜਮ੍ਹਾਂ ਕਰਾਇਆ। ਤੇ ਕਹਿੰਦੇ ਜੀ ਹੁਣੇ ਕਰਾ ਦਿੰਦੇ ਆ। ਜਦੋਂ ਮੈਂ ਕਹਿੰਦੇ ਜੀ ਫਿਰ ਮੈਨੂੰ 10 ਮਿੰਟ ਲੱਗੇ। ਮੈਂ ਕਿਹਾ ਤੁਸੀਂ ਪੈਸੇ ਵਾਪਸ ਦਿਓ। ਕਹਿੰਦੇ ਜੀ ਪੈਸੇ ਇੱਦਾਂ ਨਹੀਂ ਵਾਪਸ ਦੇਣੇ, ਪਹਿਲੇ ਡਾਕਟਰ ਸਾਹਿਬ ਨਾਲ ਅੰਦਰ ਮਿਲ ਲਓ ਇੱਕ ਵਾਰੀ। ਮੈਂ ਕਿਹਾ ਜੀ ਮੈਂ ਕਿਉਂ ਮਿਲਣਾ, ਪੈਸੇ ਜਦ ਮੈਂ ਕਾਊਂਟਰ 'ਤੇ ਦਿੱਤੇ ਅਸੀਂ ਸਾਡੇ ਮੇਰੇ ਬ੍ਰਦਰ ਲਾ ਨੇ, ਤੁਸੀਂ ਇੱਥੇ ਪੈਸੇ ਵਾਪਸ ਕਰੋ ਇਹਨਾਂ ਦੇ। ਉਹ ਜੀ ਕਰਦੇ ਕਰਦੇ 15-20 ਮਿੰਟ ਫਿਰ ਲੱਗ ਗਏ। ਫਿਰ ਸਾਡੇ ਮੀਡੀਆ ਦੇ ਸਾਥੀ ਹੈਗੇ ਨੇ, ਇਹਨਾਂ ਨੂੰ ਕੀਤੀ ਰਿਕੁਐਸਟ ਕਿ ਆਹ ਪ੍ਰੋਬਲਮ ਆ ਰਹੀ ਆ। ਤੇ ਹੁਣ ਜੀ ਕਹਿ ਰਹੇ ਜੀ ਪੈਸੇ ਵਾਪਸ ਲੈ ਲਓ। ਮੈਂ ਕਿਹਾ ਫਿਰ ਪੈਸੇ ਮੈਂ ਤੁਹਾਡੇ ਕੋਲ ਇੱਦਾਂ ਨਹੀਂ ਲੈਣੇ, ਹੁਣ ਮੀਡੀਆ ਦੇ ਸਾਹਮਣੇ ਵਾਪਸ ਲਵਾਂਗੇ ਅਸੀਂ ਹੁਣ।
ਵੈਸੇ ਸਾਡੇ ਕੋਲ ਐਮਰਜੈਂਸੀ ਪੇਸ਼ੈਂਟ ਜਿਹੜੇ ਵੀ ਅਸੀਂ ਨਾਲ ਦੇ ਨਾਲ ਪ੍ਰਾਇਓਰਟੀ ਤੇ ਕਰਾਈ।
ਪਤਾ ਨਹੀਂ, ਜਾਂ ਤਾਂ ਉਦੋਂ ਦੱਸ ਦਿਓ ਕਿ ਪੇਸ਼ੈਂਟ ਨੂੰ ਕੋਈ ਹੈਗੀ ਵੀ ਤੂੰ ਘਰੇ ਚਲੇ ਜਾਓ, ਤੁਸੀਂ 2.5-3 ਘੰਟੇ ਬਾਅਦ ਆ ਜਾਓ। ਉਦੋਂ ਦਾ ਤੁਸੀਂ ਬਿਠਾ ਰੱਖਿਆ। 80 ਸਾਲ ਦੇ, 78 ਸਾਲ ਦੇ ਕਰੀਬ ਏਜ ਉਹਨਾਂ ਦੀ, ਔਰ ਬੈਠਾ ਜਾ ਨਹੀਂ ਰਿਹਾ ਉਹਨਾਂ ਕੋਲੋਂ। ਕਾਰਨ ਕੁਛ ਨਹੀਂ ਜੀ, ਕਹਿੰਦੇ ਰਸ਼ ਹੈ ਜੀ, ਟਾਈਮ ਲੱਗਦਾ ਹੀ ਹੈ। ਜੇ ਟਾਈਮ ਲੱਗਦਾ ਤੁਸੀਂ ਪਹਿਲਾਂ ਦੱਸੋ ਕਿ ਬੰਦਾ ਬਾਅਦ ਚ ਆਏ। ਨਹੀਂ, ਉਹਦਾ ਡਾਕਟਰ ਨੇ ਅੱਜ ਰਿਕਮੈਂਡ ਕੀਤਾ ਜੀ। ਇਹ ਤਾਂ ਹੈ ਹੀ ਹੈ ਜੀ।